ਆਪਣੀ ਗਵਾਚੀ ਹੋਈ ਸਾਖ ਨੂੰ ਮੁੜ ਤੋਂ ਹਾਸਿਲ ਕਰਨ ਦੇ ਲਈ ਚੌਟਾਲਿਆਂ ਦੇ ਵੱਲੋਂ ਪੰਜਾਬ ਅਤੇ ਹਰਿਆਣਾ ਦੀ ਭਾਈਚਾਰਕ ਸਾਂਝ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਇਹ ਸ਼ਬਦ ਬੋਲਦਿਆਂ ਐਸਜੀਪੀਸੀ ਦੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ ਕਿਹਾ ਕਿ ਇੰਡੀਅਨ ਨੈਸ਼ਨਲ ਲੋਕਦਲ ਦੇ ਵੱਲੋਂ ਪੰਜਾਬ ਦੀਆਂ ਬੱਸਾਂ ਨੂੰ ਹਰਿਆਣਾ ਦੇ ਅੰਦਰ ਦਾਖਲ ਨਾ ਹੋਣ ਦੇਣਾ ਮੰਦਭਾਗਾ ਹੈ। ਉਹਨਾਂ ਕਿਹਾ ਕਿ ਛੋਟਾ ਚੌਟਾਲਾ ਹਨੇਰੇ ਦੇ ਵਿੱਚ ਹੱਥ ਮਾਰ ਰਿਹਾ ਹੈ, ਜਦਕਿ ਉਹਨਾਂ ਨੂੰ ਦੋਵਾਂ ਸੂਬਿਆਂ ਦੀ ਸਾਂਝ ਦੀ ਕੋਈ ਵੀ ਫਿਕਰ ਨਹੀਂ ਹੈ ਅਤੇ ਇਹ ਦੋਵੇਂ ਸੂਬਿਆਂ ਦੇ ਵਿੱਚ ਤਣਾਅ ਪੈਦਾ ਕਰਨ ਦਾ ਕੰਮ ਕਰਕੇ ਆਪਣੀ ਰਾਜਨੀਤੀ ਕਰ ਰਹੇ ਨੇ।
ਪੰਜਾਬ ਦੀਆਂ ਗੱਡੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਰੋਕਣ ਦਾ ਜੋ ਇਹ ਲੋਕ ਦਲ ਵਾਲਿਆਂ ਨੇ ਜਿਹੜਾ ਨਾਅਰਾ ਦਿੱਤਾ, ਅਸਲ ਗੱਲ ਇਹ ਹੈ, ਇਹਨਾਂ ਕੋਲ ਰਾਜ ਬੜੀ ਦੇਰ ਰਿਹਾ। ਸਰਦਾਰ ਓਮ ਪ੍ਰਕਾਸ਼ ਚੌਟਾਲਾ ਕੋਲ ਰਾਜ ਬੜੀ ਦੇਰ ਰਿਹਾ। ਇਹਨਾਂ ਨੇ ਉਦੋਂ ਕੋਈ ਇਹ ਮਸਲਾ ਹੱਲ ਨਹੀਂ ਕੀਤਾ। ਅੱਜ ਕਰਪਸ਼ਨ ਦੇ ਕੇਸ ਬਹੁਤ ਬਣ ਕੇ ਅੰਦਰ ਨੇ। ਵੱਡੇ ਚੌਟਾਲਾ ਸਾਹਿਬ ਦਾ ਉੱਥੇ 10-10 ਸਾਲ ਦੀ ਸਜ਼ਾ ਭੁਗਤ ਰਹੇ ਨੇ। ਹੁਣ ਆਪਣੀ ਸਾਖ ਨੂੰ ਬਚਾਉਣ ਵਾਸਤੇ, ਸਾਖ ਨੂੰ ਦੁਬਾਰਾ ਖੜ੍ਹੀ ਕਰਨ ਵਾਸਤੇ ਇੱਦਾਂ ਦੇ ਉਹ ਪ੍ਰੋਗਰਾਮ ਦੇ ਰਹੇ ਨੇ ਜਿਹਦੇ ਦੋਨਾਂ ਸੂਬਿਆਂ ਦੇ ਅੰਦਰ ਜਿਹੜਾ ਭਾਈਚਾਰਕ ਸਾਂਝ ਨੂੰ ਵੀ ਖਤਰਾ ਪੈਦਾ ਕਰ ਰਹੇ ਨੇ ਔਰ ਤਣਾਅ ਵੀ ਵਧੇਗਾ। ਚੌਟਾਲਾ ਸਾਹਿਬ, ਛੋਟੇ ਚੌਟਾਲਾ ਸਾਹਿਬ, ਓਮ ਪ੍ਰਕਾਸ਼ ਦਾ ਬੇਟਾ ਜਿਹੜਾ ਹੈ, ਇਹ ਤਾਂ ਵਿਚਾਰੇ ਹਨੇਰੇ 'ਚ ਹੱਥ ਪੈਰ ਮਾਰ ਰਹੇ ਨੇ।
ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਕੈਮਰਾਮੈਨ ਹਰਜੀਤ ਗਰੇਵਾਲ ਦੇ ਨਾਲ ਅਮਨ ਮਾਹਲ ਦੀ ਰਿਪੋਰਟ, Pehredar ਟੀਵੀ।